ਉਹ ਸਾਡੇ ਨਾਲ ਇਸ ਤਰ੍ਹਾਂ ਖੜ੍ਹ ਗਏ ਜਿਸ ਤਰ੍ਹਾਂ ਕੋਈ ਸਾਡਾ ਆਪਣਾ ਸਾਡੇ ਨਾਲ ਖੜ੍ਹ ਗਿਆ। Khalsaaid ਨੇ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ, ਸਾਡੀ ਕੁੜੀ ਦਾ ਵਿਆਹ ਹੈ, ਜਿੱਦਾਂ ਤੁਸੀਂ ਕਹੋਗੇ ਆਪਾਂ ਉੱਦਾਂ ਕਰਾਂਗੇ। ਵਿਆਹ ਆਪਾਂ ਨੇ ਫਰਵਰੀ ਦੇ ਵਿੱਚ ਰੱਖਿਆ ਹੋਇਆ ਸੀ, 17 ਫਰਵਰੀ ਨੂੰ, ਦਸੰਬਰ ਦੇ ਵਿੱਚ ਡੇਟ ਫਿਕਸ ਹੋਈ ਸੀ। ਉਦੋਂ Khalsaaid ਤੋਂ ਡੈਡੀ ਦਾ ਇਲਾਜ ਚੱਲਦਾ ਪਿਆ ਸੀ। ਉਸ ਦੌਰਾਨ ਜਦੋਂ ਡੈਡੀ ਡਾਇਲਿਸਿਸ ਕਰਾ ਕੇ ਹਸਪੀਟਲ ਤੋਂ ਘਰੇ ਵਾਪਸ ਆ ਰਹੇ ਸੀ, ਤਾਂ ਵਾਪਸ ਹਸਪੀਟਲ ਤੋਂ ਬਾਹਰ ਨਿਕਲਦੇ ਹੀ ਘੋੜਾ ਟਰਾਲੇ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ। ਜਿਹੜੀ ਕੁੜੀ ਦੀ ਮੈਰਿਜ ਰੱਖੀ ਹੋਈ ਸੀ, ਉਹ ਵੀ ਡੈਡੀ ਦੇ ਨਾਲ ਹੀ ਸੀ। ਉਹਨਾਂ ਨੂੰ ਐਡਮਿਟ ਕੀਤਾ ਗਿਆ, ਕੁੜੀ ਨੂੰ ਡਿਸਚਾਰਜ ਕਰ ਦਿੱਤਾ ਸੀ ਤੇ ਡੈਡੀ ਨੂੰ ਐਡਮਿਟ ਕਰ ਲਿਆ ਸੀ ਉੱਥੇ ਵੀ ਕੋਈ ਪ੍ਰੋਬਲਮ ਨਾ ਹੋਵੇ। ਤਾਂ ਜਦੋਂ ਸਵੇਰੇ ਹੋਈ, ਅਗਲਾ ਦਿਨ ਚੜ੍ਹਦੇ ਹੀ 7 ਵਜੇ ਡੈਡੀ ਦੀ ਮੌਤ ਹੋ ਚੁੱਕੀ ਸੀ।
ਮੇਰੇ ਹਸਬੈਂਡ ਜਿਹੜੇ ਥੇ, ਉਹ 5 ਸਾਲ ਤੋਂ ਬਿਮਾਰ ਥੇ ਜੀ, Kidney ਪੇਸ਼ੈਂਟ ਥੇ ਜੀ। ਮੈਨੂੰ ਕੋਈ help ਨਹੀਂ ਮਿਲੀ, ਤਾਂ ਆਪਾਂ ਨੇ Khalsaaid ਤੋਂ help ਲਈ ਜੀ। ਉਹਨਾਂ ਦੀ ਬਿਮਾਰੀ ਵਾਸਤੇ ਵੀ ਔਰ ਵਿਆਹ ਵਾਸਤੇ ਵੀ Khalsaaid ਤੇ ਆਪਾਂ ਨੇ help ਲਈ ਜੀ।
ਪਰੇਸ਼ਾਨ ਹੋ ਗਏ ਸੀ ਕਿ ਵੀ ਆਪਾਂ ਕੁੜੀ ਦਾ ਵੀ ਆਪਾਂ ਵਿਆਹ ਵੀ ਰੱਖਿਆ ਹੋਇਆ, ਵੀ ਇੱਕ ਡੈਡੀ ਸੀ, ਚਲੋ ਵੀ ਡੈਡੀ ਘਰ ਦੇ ਕੋਈ ਨਾ ਕਿਤੇ ਕੁਛ ਕਰਦੇ ਵੀ ਚਲੋ ਆਪਾਂ ਕਰ ਲੈਂਦੇ ਮਿਲ ਕੇ। ਪਰ ਇੱਕ ਅਸੀਂ ਹੋਰ ਪਰੇਸ਼ਾਨ ਹੋ ਗਏ ਵੀ ਸੀ, ਡੈਡੀ ਵੀ ਸਾਡੇ ਚਲੇ ਗਏ ਸਾਨੂੰ ਛੱਡ ਕੇ, ਵਿੱਚ ਸਾਡੇ ਉੱਤੋਂ ਕੁੜੀ ਦਾ ਵਿਆਹ ਰੱਖਿਆ ਹੋਇਆ। ਤੇ ਆਪਾਂ ਨੇ ਸਾਰੀ ਦੁੱਖ ਘੜੀ ਆਪਾਂ ਨੇ Khalsaaid ਨੂੰ ਸੁਣਾਈ ਵੀ ਸਰ, ਆਪਾਂ ਸਾਡੀ ਵੀ ਇਹ ਪ੍ਰੋਬਲਮ ਆ, ਵੀ ਅਸੀਂ ਡੈਡੀ ਦਾ ਇਲਾਜ ਵੀ ਤੁਹਾਡੇ ਕੋਲੋਂ 3 ਜਾਂ 4 ਮਹੀਨੇ ਤੋਂ ਚੱਲਦਾ ਪਿਆ ਸੀ, ਤੁਸੀਂ ਸਾਰਾ ਕੁਝ ਡਾਇਲਿਸਿਸ ਕਰਵਾਉਂਦੇ ਸੀ, ਤੇ ਹੁਣ ਆਪਾਂ ਨੇ ਵਿਆਹ ਰੱਖਿਆ ਹੋਇਆ ਸੀ ਕੁੜੀ ਦਾ, ਵੀ ਸਾਡੀ ਮਦਦ ਕੀਤੀ ਜਾਵੇ ਵਿਆਹ ਲਈ ਵੀ। ਤਾਂ ਉਹ ਸਾਡੇ ਨਾਲ ਇਸ ਤਰ੍ਹਾਂ ਖੜ੍ਹ ਗਏ ਜਿਸ ਤਰ੍ਹਾਂ ਕੋਈ ਸਾਡਾ ਆਪਣਾ ਸਾਡੇ ਨਾਲ ਖੜ੍ਹ ਗਿਆ। Khalsaaid ਨੇ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ, ਸਾਡੀ ਕੁੜੀ ਦਾ ਵਿਆਹ ਹੈ, ਜਿੱਦਾਂ ਤੁਸੀਂ ਕਹੋਗੇ ਆਪਾਂ ਉੱਦਾਂ ਕਰਾਂਗੇ। Khalsaaid ਨੇ ਸਾਡੇ ਵਿਆਹ ਦੇ ਵਿੱਚ ਵੀ ਮਦਦ ਕੀਤੀ ਆ, ਜਿੰਨਾ ਆਪਾਂ ਨੇ ਕਿਹਾ ਸਾਡੇ ਨਾਲ ਵੱਧ ਸਾਡੇ ਨਾਲ ਖੜ੍ਹੇ ਹੋਏ Khalsaaid. ਇਸ ਲਈ ਮੈਂ Khalsaaid ਦਾ ਬੜਾ ਧੰਨਵਾਦੀ ਹਾਂ।
ਬਸ ਮੈਨੂੰ ਤਾਂ ਰੱਬ ਨੇ, Khalsaaid ਵਾਲਿਆਂ ਨੇ ਮਾਰੀ ਸਾਰੀ ਮਦਦ ਕਰੀ ਜੀ, ਮਾਰੀ ਇੱਜ਼ਤ ਰੱਖ ਲਈ ਜੀ। ਬਸ ਇਹੀ ਆ ਕਿ Khalsaaid ਨੂੰ ਹਮ ਦਿਲ ਤੇ ਧੰਨਵਾਦ ਕਰਨਾ ਚਾਹਾਂ ਜੀ ਕਿ ਉਹਨਾਂ ਨੇ ਮਾਰੀ ਮਦਦ ਕਰੀ, ਹਰ ਇੱਕ ਟਾਈਮ ਪਰ ਮਾਰੀ ਸਹਾਇਤਾ ਕਰੀ ਜੀ।